ਮੋਹਿ ਨਾ ਬਿਸਾਰੋ, ਮੈਂ ਜਨ ਤੇਰਾ, ਮੋਹਿ ਨਾ ਬਿਸਾਰੋ, ਮੈਂ ਜਨ ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ ਜੋ ਸਾਰੇ ਪੰਜਾਬ ਵਿੱਚ ਹੀ ਮੌਸਮ ਦਾ ਬੜਾ ਭਾਰੀ ਪ੍ਰਕੋਪ ਚੱਲ ਰਿਹਾ ਅਤੇ ਆਪਾਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਥਾਂ ਥਾਂ ਤੇ ਹੜ੍ਹ, ਬਰਸਾਤ ਦੇ ਨਾਲ, ਫਲੱਡ ਦੇ ਨਾਲ ਜੋ ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ, ਉਹਦੇ ਨਾਲ ਜਿੱਥੇ ਬਹੁਤ ਨੁਕਸਾਨ ਹੋ ਰਿਹਾ ਹੈ, ਉੱਥੇ ਇਸ ਬਰਸਾਤ ਦੇ ਕਰਕੇ ਜੋ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਪਾਵਨ ਸਥਾਨ ਦੇ ਨਾਲ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਗੁਰਦੁਆਰਾ ਤੀਰ ਸਾਹਿਬ, ਜਿੱਥੋਂ ਤੀਰ ਚਲਾ ਕੇ ਪਤਾਲਪੁਰੀ ਸਾਹਿਬ ਦੇ ਸਥਾਨ ਨੂੰ ਪ੍ਰਗਟ ਕੀਤਾ ਹੈ, ਉਸ ਸਥਾਨ ਦੇ ਨਾਲ ਨਾਲ ਜਿਹੜੀ ਇੱਥੇ ਦਰਸ਼ੀ ਡਿਉਢੀ ਆ ਅਤੇ ਬਾਬਾ ਸ੍ਰੀ ਚੰਦ ਜੀ ਦੇ ਸਥਾਨ ਨੂੰ ਰਸਤਾ ਜਾਂਦਾ, ਉੱਥੇ ਕਾਫੀ ਮਿੱਟੀ ਪਾਣੀ ਦੇ ਨਾਲ ਖੁਰਨ ਕਰਕੇ ਉਹ ਡਿਉਢੀ ਦੀ ਬਿਲਡਿੰਗ ਨੂੰ ਥੋੜ੍ਹਾ ਜਿਹਾ ਜਿਵੇਂ ਉਹਦੇ ਵਿੱਚ ਫਰਕ ਪਿਆ, ਹਿੱਲਣੀ ਸ਼ੁਰੂ ਹੋਈ। ਇੱਕਦਮ ਸੰਗਤਾਂ ਨੂੰ ਜਦੋਂ ਪਤਾ ਲੱਗਾ, ਮੈਂ ਸਮਝਦਾ ਕਿ ਐਡੀ ਵੱਡੀ ਬਾਬਾ ਗੁਰਦਿੱਤਾ ਜੀ ਦੀ ਇੱਕ ਤਰ੍ਹਾਂ ਦੀ ਕਰਾਮਾਤ ਵੇਖਣ ਨੂੰ ਮਿਲੀ, ਜਿਹੜੀ ਅਸੀਂ ਕਹਿੰਦੇ ਹਾਂ ਕਿ ਜੋ ਵਰ ਮੰਗਿਆ ਸੋ ਵਰ ਦਿੱਤਾ। ਇਸ ਸਥਾਨ ਤੇ ਬੇਅੰਤ ਹਜ਼ਾਰਾਂ ਨੌਜਵਾਨ ਅਤੇ ਸੰਗਤਾਂ ਬੜੀ ਵੱਡੀ ਗਿਣਤੀ ਵਿੱਚ ਜਿਹੜੀਆਂ ਪਹੁੰਚੀਆਂ, ਉਹਨਾਂ ਨੇ ਇੰਨੀ ਛੇਤੀ ਪ੍ਰਬੰਧ ਕੀਤੇ, ਇੰਨੀ ਵਧੀਆ ਪੂਰੀ ਤਨ ਲਾ ਕੇ, ਮਨ ਲਾ ਕੇ ਸੇਵਾ ਜਿਹੜੀ ਉਹ ਕੀਤੀ। ਅੱਜ ਇੱਕ ਦਿਨ ਦੇ ਵਿੱਚ ਉਹਨਾਂ ਨੇ ਚਾਰੇ ਪਾਸਿਓਂ ਜਿਹੜਾ ਉਹ ਡੰਗਾ ਬੋਰੀਆਂ ਮਿੱਟੀ ਦੀਆਂ ਭਰ ਭਰ ਕੇ, ਜਿੱਥੇ ਬਾਹਰੋਂ ਟਰਾਲੀਆਂ 'ਚ ਭਰ ਭਰ ਕੇ ਲਿਆਂਦੀਆਂ, ਮੌਕੇ ਤੇ ਮਿੱਟੀ ਸੁੱਟ ਸੁੱਟ ਕੇ ਬੋਰੀਆਂ ਭਰੀਆਂ, ਆਪਣੇ ਸਿਰਾਂ ਤੇ ਮੋਢਿਆਂ ਤੇ ਚੱਕ ਕੇ ਲਿਆ ਲਿਆ ਕੇ ਉਹ ਬੋਰੀਆਂ ਭਰ ਭਰ ਕੇ ਉੱਥੇ ਡੰਗਾ ਲਾਇਆ ਅਤੇ ਮਿੱਟੀ ਪਾਈ ਅਤੇ ਜੇਸੀਬੀਆਂ ਲੱਗੀਆਂ, ਪੋਕਲੈਨਾਂ ਲੱਗੀਆਂ, ਟਰਾਲੀਆਂ ਲੱਗੀਆਂ, ਕੋਈ ਘਾਟ ਹੀ ਨਹੀਂ ਆਈ ਕਿਸੇ ਚੀਜ਼ ਦੀ। ਇੰਨਾ ਵੱਡਾ ਇਸ ਸਥਾਨ ਦੇ ਉੱਤੇ ਸੰਗਤ ਨੇ ਸ਼ਰਧਾ ਤੇ ਭਾਵਨਾ ਦਾ ਪ੍ਰਗਟਾਵਾ ਕੀਤਾ। ਉਹਨੂੰ ਵੇਖ ਕੇ ਸਿਰ ਝੁਕਦਾ ਸੰਗਤ ਦੇ ਚਰਨਾਂ ਵਿੱਚ ਕਿ ਇੰਨੀ ਵੱਡੀ ਸੇਵਾ ਔਰ ਐਡਾ ਵੱਡਾ ਜਿਹੜਾ ਖਤਰਾ ਬਣ ਗਿਆ ਸੀ, ਖਾਸ ਤੌਰ ਤੇ ਗੁਰਦੁਆਰਾ ਤੀਰ ਸਾਹਿਬ ਦੀ ਦਰਸ਼ੀ ਡਿਉਢੀ ਤੇ ਲੰਗਰ ਦੇ ਦਰਮਿਆਨ ਜਿਹੜਾ ਪਾਸਾ ਜਿਹੜੀ ਉਹ ਵਾਹੀ ਆ, ਉੱਥੇ ਵੀ ਹੁਣ ਜਿਹੜੀ ਉਸੇ ਤਰ੍ਹਾਂ ਮਿੱਟੀ ਪੈ ਕੇ ਉੱਥੇ ਵੀ ਜਿਹੜੀ ਤਿਆਰੀ ਹੋ ਰਹੀ ਆ ਤਾਂ ਕਿ ਇਹ ਪਾਸਾ ਜਿਹੜਾ ਕਿਸੇ ਵੇਲੇ ਦੁਬਾਰਾ ਇਹ ਖੁਰ ਨਾ ਜਾਵੇ ਜਾਂ ਕੋਈ ਬਿਲਡਿੰਗ ਨੂੰ, ਲੰਗਰ ਦੀ ਬਿਲਡਿੰਗ ਨੂੰ ਕੋਈ ਨੁਕਸਾਨ ਨਾ ਹੋਵੇ। ਸੋ ਬਹੁਤ ਮੈਂ ਜਿੱਥੇ ਸਤਿਗੁਰੂ ਜੀ ਦਾ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਦੇ ਅੱਜ ਪੰਥ ਦਾ ਇੱਕ ਬੜਾ ਵੱਡਾ ਨਜ਼ਾਰਾ, ਜਜ਼ਬਾ, ਉਤਸ਼ਾਹ, ਸੰਗਤ ਦਾ ਪਿਆਰ ਵੇਖਿਆ। ਉੱਥੇ ਤੁਹਾਡੀ ਕਿਰਪਾ ਦੇ ਨਾਲ ਇਹ ਸਾਰਾ ਕੁਝ ਜਿਹੜਾ ਇਸ ਸਥਾਨ ਦੀ ਸ਼ਾਨ ਹੈ, ਉਹ ਵੀ ਬਰਕਰਾਰ ਰਹੀ ਹੈ। ਸੋ ਮੈਂ ਸਮੁੱਚੀਆਂ ਸੰਗਤਾਂ ਦਾ, ਹਾਂਜੀ, ਇਹ ਕਾਰ ਸੇਵਾ 2 ਕੁ ਦਿਨ ਚੱਲ ਸਕਦੀ ਆ ਹੋਰ, ਕਿਉਂਕਿ ਜਿਵੇਂ ਜਿਵੇਂ ਕੰਮ ਕਰੀ ਜਾ ਰਹੇ ਆ, ਉਵੇਂ ਕੰਮ ਵੱਧਦਾ ਵੀ ਨਜ਼ਰ ਆਉਂਦਾ, ਥੋੜ੍ਹਾ ਥੋੜ੍ਹਾ ਪਤਾ ਲੱਗਦਾ, ਆਹ ਵੀ ਕਰਨ ਵਾਲਾ, ਆਹ ਵੀ ਕਰਨ ਵਾਲਾ। ਸੋ ਆਨੰਦਗੜ੍ਹ ਕਿਲ੍ਹਾ, ਆਨੰਦਗੜ੍ਹ ਸਾਹਿਬ ਦੇ ਮਹਾਂਪੁਰਖਾਂ ਨੂੰ ਵੀ ਬੇਨਤੀ ਕੀਤੀ ਆ, ਉਹ ਕਹਿੰਦੇ ਇਸ ਤੋਂ ਬਾਅਦ ਉੱਤੇ ਡੰਗਾ ਆਪਾਂ ਪੱਥਰ ਦੇ ਨਾਲ ਵੀ, ਪੱਥਰਾਂ ਨਾਲ ਡੰਗਾ ਉੱਤੇ ਲਾਉਣਾ ਹੈ। ਸੋ ਉਹ ਵੀ ਸੇਵਾ ਹਜੇ ਚੱਲਣੀ ਹੈ। ਸੋ ਮੈਂ ਜਿੰਨੇ ਵੀ ਗੜ੍ਹਸ਼ੰਕਰ ਤੋਂ, ਨਵਾਂ ਸ਼ਹਿਰ ਤੋਂ, ਰੋਪੜ ਤੋਂ, ਹਿਮਾਚਲ ਤੋਂ, ਕੀਰਤਪੁਰ ਸਾਹਿਬ ਤੋਂ, ਅਨੰਦਪੁਰ ਸਾਹਿਬ ਤੋਂ, ਇਲਾਕੇ ਭਰ ਤੋਂ ਜਿੱਥੋਂ ਵੀ ਸੰਗਤਾਂ ਨੂੰ ਪਤਾ ਲੱਗਿਆ, ਇਸ ਸਥਾਨ ਤੇ ਸੰਗਤਾਂ ਬੜੀ ਵੱਡੀ ਗਿਣਤੀ ਵਿੱਚ ਪਹੁੰਚੀਆਂ ਤੇ ਸਾਡੇ ਮੈਨੇਜਰ ਜਿੱਥੇ ਸਰਦਾਰ ਗੁਰਦੀਪ ਸਿੰਘ ਜੀ ਕੰਗ ਸਾਹਿਬ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਨਾਲ, ਉੱਥੇ ਸਾਡੇ ਵੀਰ ਸਰਦਾਰ ਸੁਖਬੀਰ ਸਿੰਘ ਕਲਮਾ, ਜਿਨ੍ਹਾਂ ਨੇ ਸਾਰੇ ਬਹੁਤ ਆਪ ਮਿਹਨਤ ਕਰਕੇ ਸਾਰੇ ਪ੍ਰੋਗਰਾਮ ਨੂੰ ਬਹੁਤ ਵਧੀਆ ਢੰਗ ਦੇ ਨਾਲ ਆਰਗੇਨਾਈਜ਼ ਕੀਤਾ। ਉੱਥੇ ਟਰੱਕ ਯੂਨੀਅਨ ਦੇ ਸਾਡੇ ਪ੍ਰਧਾਨ ਵੀਰ ਸਿੰਘ, ਉਹਨਾਂ ਦੇ ਸਾਰੇ ਸਾਥੀ, ਉਹਨਾਂ ਦੀ ਸਾਰੀ ਫੌਜ, ਮੈਂ ਸਮਝਦਾ ਕਿ ਬਹੁਤ ਪਿਆਰ ਤੇ ਉਤਸ਼ਾਹ ਦਾ ਪ੍ਰਗਟਾਵਾ ਦੇਖਣ ਨੂੰ ਇੱਥੇ ਮਿਲਿਆ ਤੇ ਗੁਰੂ ਦੇ ਅੱਗੇ ਤਾਂ ਸਿਰ ਝੁਕਦਾ ਹੀ ਝੁਕਦਾ, ਜਿਹੜਾ ਸੰਗਤਾਂ ਉਹਨਾਂ ਦੇ ਚਰਨਾਂ ਤੇ ਵੀ ਸਿਰ ਝੁਕਦਾ। ਵਾਹਿਗੁਰੂ ਜੀ ਕਾ ਖਾਲਸਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਰਾਮ ਗੁਸਈਆ, ਰਾਮ ਗੁਸਈਆ, ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਭਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਭਾਤੀ। ਮੋਹਿ ਨਾ ਵਿਸਾਰੋ ਮੈਂ ਜਨ ਤੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਅਤੇ ਬਾਬਾ ਬਚਨ ਸਿੰਘ ਜੀ ਵੱਲੋਂ ਆ ਜਿਹੜੀ ਨਵੀਂ ਸਰਾਂ ਬਣ ਰਹੀ ਹੈ, ਉਹਦੀ ਸੇਵਾ ਚੱਲ ਰਹੀ ਹੈ। ਅਤੇ ਆ ਜਿਹੜੀ ਹੁਣ ਭਾਰੀ ਬਾਰਿਸ਼ ਹੋਈ, ਭਾਰੀ ਬਾਰਿਸ਼ ਹੋਣ ਕਰਕੇ ਇੱਥੇ ਜਿਹੜੀ ਮਿੱਟੀ ਹੈ ਡਿੱਗੀ, ਉਹਦੇ ਵਾਸਤੇ ਆਪਾਂ ਅੜੰਗੇ ਦੀ ਤਿਆਰੀ ਕਰ ਰਹੇ ਹਾਂ ਤੇ ਸੰਗਤਾਂ ਦਾ ਬਹੁਤ ਸਹਿਯੋਗ ਹੈ। ਇਲਾਕੇ ਦੀਆਂ ਸੰਗਤਾਂ ਨੇ ਆ ਕੇ ਬਹੁਤ ਵੱਡਾ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।